ਗੌੜੀ ਮਹਲਾ ਪੰਜਵਾਂ ਸੂਕੇ ਹਰੇ ਕੀ ਏਖ ਨਮਾਹੇ ਅੰਮ੍ਰਿਤ ਦ੍ਰਿਸ਼ਟ ਸੰਤ ਜਿਵਾਈ ਕਾਟੇ ਕਸ਼ਟ ਪੂਰੇ ਗੁਰੂ ਦੇਵ ਸੇਵਕ ਕਉ ਦੀਨੀ ਆਪਣੀ ਸੇਵ ਰਹਾ ਮਿਟ ਗਈ ਚਿੰਤ ਪੁਨੀ ਮਨ ਆਸਾ ਕਰੀ ਦਿਆ ਸਤ ਗੁਰ ਗੁਣਤਾਸ ਦੁੱਖ ਨਾ ਠੇ ਸੁਖ ਆਏ ਸਮਾਏ ਢੀਲ ਨਾ ਪਰੀ ਜਾਂ ਗੁਰ ਫਰਮਾਏ ਇਛ ਪੁਨੀ ਪੁਰੇ ਗੁਰ ਮਿਲੇ ਨਾਨਕ ਤੇ ਜਨ ਸੂ ਫਲ ਫਲੇ ਗੋੜੀ ਮਹਲਾ ਪੰਜਵਾਂ ਸੂਕੇ ਹਰੇ ਕੀ ਏਖ ਨਮਾਹਿ ਅੰਮ੍ਰਿਤ ਦ੍ਰਿਸ਼ਟ ਸੰਤ ਜਿਵਾਈ ਕਾ ਟੇ ਕਸਟ ਪੂਰੇ ਗੁਰੂ ਦੇਵ ਸੇਵਕ ਕਉ ਦੀਨੀ ਆਪਣੀ ਸੇਵ ਰਹਾ ਮਿਟ ਗਈ ਚਿੰਤ ਹੁ ਨੀ ਮੰਨ ਆਸਾ ਕਰੀ ਦਿਆ ਸਤ ਗੁਰ ਗੁਣਤਾ ਸਭ ਦੁੱਖ ਨਾ ਠੇ ਸੁਖ ਆਏ ਸਮਾਏ ਢੀਲ ਨਾ ਪਰੀ ਜਾਂ ਗੁਰ ਫਰਮਾਏ ਇਛ ਪੁਨੀ ਪੂਰੇ ਗੁਰ ਮਿਲੇ नानक तेजन सू फल फले गोडी महला पंचवा सूके हरे किए खिन माहे अमृत दृष्ट संच जिवाय काटे कष्ट पूरे गुरुदेव सेवक कौदिनी अपनी सेव रहा मिट गई चिंता पुनी मन आशा ਕਰੀਂ ਦਇਆ ਸਤਿਗੁਰੁ ਗੁਣਤਾਸਾ ਦੁਖ ਨਾ ਟੇ ਸੁਖ ਆਏ ਸਮਾਏ ਢੀਲ ਨ ਪਰੀ ਜਾਂ ਗੁਰੁ ਫਰਮਾਏ ਏਛੁ ਪੁਨੀ ਪੁਰੇ ਗੁਰ ਮਿਲੇ ਨਾਨਕ ਤੇ ਜਨ ਸੁਫਲ ਫਲੇ ਗੋੜੀ ਮਹਲਾ ਪੰਜਵਾ ਸੂਕੇ ਹਰੇ ਕੀ ਏਖ ਨਮਾਹਿ ਅੰਮ੍ਰਿਤ ਦ੍ਰਿਸ਼ਟ ਸੰਤ ਜਿਵਾਈ ਕਾਟੇ ਕਸ਼ਟ ਪੂਰੇ ਗੁਰਦੇਵ ਸੇਵਕ ਕਉ ਦੀਨੀ ਆਪਣੀ ਸੇਵ ਰਹਾ ਮਿਟ ਗਈ ਚਿੰਤ ਹੁ ਨੀ ਮੰਨ ਆਸਾ ਕਰੀ ਦਇਆ ਸਤਗੁਰ ਗੁਣਤਾਸ ਦੁਖ ਨਾ ਟੇ ਸੁਖ ਆਏ ਸਮਾਏ ਢੀਲ ਨਾ ਪਰੀ ਜਾਂ ਗੁਰ ਫਰਮਾਏ ਏਛ ਪੁਨੀ ਪੂਰੇ ਗੁਰ ਮਿਲੇ नानक तेजन सुफल फले गोडी महला पंजवा सूके हरे कीए खिन माहे अमृत दृष्ट संत जीवाए काटे कष्ट पूरे गुरुदेव सेवक कौ दीनी अपनी सेव रहा मिट गई चिंता पुनी मान आशा करी दया सतगुरु गुणतास ਦੁੱਖ ਨਾ ਟੇ ਸੁਖ ਆਏ ਸਮਾਏ ਢੀਲ ਨਾ ਪਰੀ ਜਾਂ ਗੁਰ ਫਰਮਾਏ ਏਛ ਪੁਨੀ ਪੁਰੇ ਗੁਰ ਮਿਲੇ ਨਾਨਕ ਤੇ ਜਨ ਸੁਫਲ ਫਲੇ ਗੋੜੀ ਮਹਲਾ ਪੰਜਵਾਂ ਸੂਕੇ ਹਰੇ ਕੀ ਖਿਨ ਮਾਹੇ ਅੰਮ੍ਰਿਤ ਦ੍ਰਿਸ਼ਟ ਸੰਤ ਜਿਵਾਈ ਕਾ ਟੇ ਕਸਟ ਪੂਰੇ ਗੁਰੂ ਦੇਵ ਸੇਵਕ ਕਉ ਦੀਨੀ ਆਪਣੀ ਸੇਵ ਰਹਾ ਮਿਟ ਗਈ ਚਿੰਤ ਪੁਨੀ ਮਨ ਆਸਾ ਕਰੀ ਦਿਆ ਸਤ ਗੁਰ ਗੁਣਤਾ ਸਬ ਦੁੱਖ ਨਾ ਠੇ ਸੁਖ ਆਏ ਸਮਾਏ ਢੀਲ ਨਾ ਪਰੀ ਜਾਂ ਗੁਰ ਫਰਮਾਏ ਏਛ ਪੁਨੀ ਪੂਰੇ ਗੁਰ ਮਿਲੇ नानक ते जन सू फल फले गोडी महला पंजवा सूके हरे किए खन माहे अमृत दृष्ट संत जिवाय काटे कष्ट पूरे गुरुदेव सेवक कौ दीनी अपनी सेव रहा मिट गई चिंता हुनी मन आशा करी दया सतगुरु गुणता स ਦੁੱਖ ਨਾ ਟੇ ਸੁਖ ਆਏ ਸਮਾਏ ਢੀਲ ਨਾ ਪਰੀ ਜਾਂ ਗੁਰ ਫਰਮਾਏ ਏਛ ਪੁਨੀ ਪੁਰੇ ਗੁਰ ਮਿਲੇ ਨਾਨਕ ਤੇ ਜਨ ਸੂ ਫਲ ਫਲੇ ਗੋੜੀ ਮਹਲਾ ਪੰਜਵਾ ਸੂਕੇ ਹਰੇ ਕੀ ਏਖ ਨਮਾਹੇ ਅੰਮ੍ਰਿਤ ਦ੍ਰਿਸ਼ਟ ਸੰਤ ਜਿਵਾਈ ਕਾਟੇ ਕਸ਼ਟ ਪੂਰੇ ਗੁਰਦੇਵ ਸੇਵਕ ਕਉ ਦੀਨੀ ਆਪਣੀ ਸੇਵ ਰਹਾ ਮਿਟ ਗਈ ਚਿੰਤ ਹੁ ਨੀ ਮੰਨ ਆਸ ਕਰੀ ਦਇਆ ਸਤਗੁਰ ਗੁਣਤਾਸ ਦੁਖ ਨਾ ਟੇ ਸੁਖ ਆਏ ਸਮਾਏ ਢੀਲ ਨਾ ਪਰੀ ਜਾਂ ਗੁਰ ਫਰਮਾਏ ਏਛ ਪੁਨੀ ਪੂਰੇ ਗੁਰ ਮਿਲੇ नानक तेजन सू फल फले गौड़ी महला पंचम सूके हरे किए खन माहे अमृत दृष्ट संत जीवाए काटे कष्ट पूरे गुरुदेव सेवक कौ दीनी अपनी सेव रहा मिट गई चिंता पुनी मान आशा કરીਂ ਦਇਆ ਸਤ ਗੁਰ ਗੁਣਤਾ ਸਭ ਦੁੱਖ ਨਾ ਠੇ ਸੁਖ ਆਏ ਸਮਾਏ ਢੀਲ ਨਾ ਪਰੀ ਜਾਂ ਗੁਰ ਫਰਮਾਏ ਇਛੁ ਪੁਨੀ ਪੁਰੇ ਗੁਰ ਮਿਲੇ ਨਾਨਕ ਤੇ ਜਨ ਸੂ ਫਲ ਫਲੇ ਗਉੜੀ ਮਹਲਾ ਪੰਜਵਾ ਸੂਕੇ ਹਰੇ ਕੀ ਏਖ ਨਮਾਹਿ ਅੰਮ੍ਰਿਤ ਦ੍ਰਿਸ਼ਟ ਸੰਤ ਜਿਵਾਈ ਕਾਟੇ ਕਸ਼ਟ ਪੂਰੇ ਗੁਰਦੇਵ ਸੇਵਕ ਕਉ ਦੀਨੀ ਆਪਣੀ ਸੇਵ ਰਹਾ ਮਿਟ ਗਈ ਚਿੰਤ ਪੁਨੀ ਮਨ ਆਸਾ ਕਰੀ ਦਿਆ ਸਤਗੁਰ ਗੁਣਤਾਸ ਦੁਖ ਨਾ ਠੇ ਸੁਖ ਆਏ ਸਮਾਏ ਢੀਲ ਨਾ ਪਰੀ ਜਾਂ ਗੁਰ ਫਰਮਾਏ ਇਛ ਪੁਨੀ ਪੂਰੇ ਗੁਰ ਮਿਲੇ नानक तेजन सुफल फले गौड़ी महला पंजवा सूके हरे किए खिन माहे अमृत दृष्ट संत जिवाय काटे कष्ट पूरे गुरुदेव सेवक कौदिनी अपनी सेव रहा मिट गई चिंता पुनी मान आशा करी दया सतगुरु गुणतास ਦੁੱਖ ਨਾ ਟੇ ਸੁਖ ਆਏ ਸਮਾਏ ਢੀਲ ਨਾ ਪਰੀ ਜਾਂ ਗੁਰ ਫਰਮਾਏ ਇਛ ਪੁਨੀ ਪੁਰੇ ਗੁਰ ਮਿਲੇ ਨਾਨਕ ਤੇ ਜਨ ਸੂ ਫਲ ਫਲੇ ਗੋੜੀ ਮਹਲਾ ਪੰਜਵਾਂ ਸੂਕੇ ਹਰੇ ਕੀ ਏਖ ਨਮਾਹਿ ਅੰਮ੍ਰਿਤ ਦ੍ਰਿਸ਼ਟ ਸੰਤ ਜਿਵਾਈ ਕਾਟੇ ਕਸਟ ਪੂਰੇ ਗੁਰudev ਸੇਵਕ ਕਉ ਦੀਨੀ ਆਪਣੀ ਸੇਵ ਰਹਾ ਮਿਟ ਗਈ ਚਿੰਤ ਪੁਨੀ ਮਨ ਆਸਾ ਕਰੀ ਦਇਆ ਸਤਗੁਰ ਗੁਣਤਾ ਸਭ ਦੁੱਖ ਨਾ ਠੇ ਸੁਖ ਆਏ ਸਮਾਏ ਢੀਲ ਨਾ ਪਰੀ ਜਾਂ ਗੁਰ ਫਰਮਾਏ ਇਛ ਪੁਨੀ ਪੂਰੇ ਗੁਰ ਮਿਲੇ नानक तेजन सुफल फले गौड़ी महला पंचवा सूके हरे किए खन माहे अमृत दृष्ट संत जिवाय काटे कष्ट पूरे गुरुदेव सेवक कौदिनी अपनी सेव रहा मिट गई चिंता पुनी मान आशा करी दया सतगुरु गुणतास ਦੁੱਖ ਨਾ ਠੇ ਸੁਖ ਆਏ ਸਮਾਏ ਢੀਲ ਨਾ ਪਰੀ ਜਾਂ ਗੁਰ ਫਰਮਾਏ ਏਛ ਪੁਨੀ ਪੁਰੇ ਗੁਰ ਮਿਲੇ ਨਾਨਕ ਤੇ ਜਨ ਸੁਫਲ ਫਲੇ ਗੋੜੀ ਮਹਲਾ ਪੰਜਵਾਂ ਸੂਕੇ ਹਰੇ ਕੀ ਏਖ ਨਮਾਹਿ ਅੰਮ੍ਰਿਤ ਦ੍ਰਿਸ਼ਟ ਸੰਤ ਜਿਵਾਈ ਕਾਟੇ ਕਸਟ ਪੂਰੇ ਗੁਰudev ਸੇਵਕ ਕਉ ਦੀਨੀ ਆਪਣੀ ਸੇਵ ਰਹਾ ਮਿਟ ਗਈ ਚਿੰਤ ਹੁ ਨੀ ਮੰਨ ਆਸਾ ਕਰੀ ਦਇਆ ਸਤਗੁਰ ਗੁਣਤਾ ਸਭ ਦੁੱਖ ਨਾ ਠੇ ਸੁਖ ਆਏ ਸਮਾਏ ਢੀਲ ਨਾ ਪਰੀ ਜਾਂ ਗੁਰ ਫਰਮਾਏ ਇਛੁ ਪੁਨੀ ਪੂਰੇ ਗੁਰ ਮਿਲੇ नानक तेजन सुफल फले गौड़ी महला पंचम सूके हरे किए खन माहे अमृत दृष्ट संत जिवाय काटे कष्ट पूरे गुरुदेव सेवक कौ दीनी अपनी सेव रहा मिट गई चिंता उनी मान आशा करी दया सतगुरु गुणतास ਦੁੱਖ ਨਾ ਠੇ ਸੁਖ ਆਏ ਸਮਾਏ ਢੀਲ ਨਾ ਪਰੀ ਜਾਂ ਗੁਰ ਫਰਮਾਏ ਇਛ ਪੁਨੀ ਪੁਰੇ ਗੁਰ ਮਿਲੇ ਨਾਨਕ ਤੇ ਜਨ ਸੁਫਲ ਫਲੇ ਗੋੜੀ ਮਹਲਾ ਪੰਜਵਾਂ ਸੂਕੇ ਹਰੇ ਕੀ ਏਖ ਨਮਾਹਿ ਅੰਮ੍ਰਿਤ ਦ੍ਰਿਸ਼ਟ ਸੰਤ ਜਿਵਾਈ ਕਾ ਟੇ ਕਸਟ ਪੂਰੇ ਗੁਰੂਦੇਵ ਸੇਵਕ ਕਉ ਦੀਨੀ ਆਪਣੀ ਸੇਵ ਰਹਾ ਮਿਟ ਗਈ ਚਿੰਤ ਪੁਨੀ ਮਨ ਆਸਾ ਕਰੀ ਦਿਆ ਸਤਗੁਰ ਗੁਣਤਾ ਸ ਦੁੱਖ ਨਾ ਠੇ ਸੁਖ ਆਏ ਸਮਾਏ ਢੀਲ ਨਾ ਪਰੀ ਜਾਂ ਗੁਰ ਫਰਮਾਏ ਇਛ ਪੁਨੀ ਪੂਰੇ ਗੁਰ ਮਿਲੇ ਨਾਨਕ ਤੇ ਜਨ ਸੁਫਲ ਫਲੇ ਗੋੜੀ ਮਹਲਾ ਪੰਜਵਾ ਸੂਕੇ ਹਰੇ ਕੀਏ ਖਿਨ ਮਾਹੇ ਅੰਮ੍ਰਿਤ ਦ੍ਰਿਸ਼ਟ ਸੰਤ ਜਿਵਾਇ ਕਾਟੇ ਕਸ਼ਟ ਪੂਰੇ ਗੁਰਦੇਵ ਸੇਵਕ ਕੋ ਦਿਨੀ ਆਪਣੀ ਸੇਵ ਰਹਾ ਮਿਟ ਗਈ ਚਿੰਤ ਪੁਨੀ ਮਨ ਆਸਾ ਕਰੀ ਦਇਆ ਸਤ ਗੁਰ ਗੁਣ ਤਸ ਦੁੱਖ ਨਾ ਠੇ ਸੁਖ ਆਏ ਸਮਾਏ ਢੀਲ ਨਾ ਪਰੀ ਜਾਂ ਗੁਰ ਫਰਮਾਏ ਏਛੁ ਪੁਨੀ ਪੁਰੇ ਗੁਰ ਮਿਲੇ ਨਾਨਕ ਤੇ ਜਨ ਸੁਫਲ ਫਲੇ ਗੋੜੀ ਮਹਲਾ ਪੰਜਵਾ ਸੂਕੇ ਹਰੇ ਕੀ ਏਖ ਨ ਮਾਹਿ ਅੰਮ੍ਰਿਤ ਦ੍ਰਿਸ਼ਟ ਸੰਤ ਜਿਵਾਈ ਕਾ ਟੇ ਕਸਟ ਪੂਰੇ ਗੁਰੂ ਦੇਵ ਸੇਵਕ ਕਉ ਦੀਨੀ ਆਪਣੀ ਸੇਵ ਰਹਾ ਮਿਟ ਗਈ ਚਿੰਤ ਹੁ ਨੀ ਮੰਨ ਆਸਾ ਕਰੀ ਦਿਆ ਸਤ ਗੁਰ ਗੁਣਤਾ ਸਭ ਦੁੱਖ ਨਾ ਠੇ ਸੁਖ ਆਏ ਸਮਾਏ ਢੀਲ ਨਾ ਪਰੀ ਜਾਂ ਗੁਰ ਫਰਮਾਏ ਇਛ ਪੁਨੀ ਪੂਰੇ ਗੁਰ ਮਿਲੇ नानक तेजन सुफल फले गौड़ी महला पंचवा सूके हरे की अखन माहे अमृत दृष्ट संत जिवाय काटे कष्ट पूरे गुरुदेव सेवक कौदिनी अपनी सेव रहा मिट गई चिंता पुनी मान आशा ਕਰੀ ਦਇਆ ਸਤ ਗੁਰੁ ਗੁਣਤਾਸਾ ਦੁਖ ਨਾ ਠੇ ਸੁਖ ਆਏ ਸਮਾਏ ਢੀਲ ਨਾ ਪਰੀ ਜਾਂ ਗੁਰੁ ਫਰਮਾਏ ਇਛੁ ਪੁਨੀ ਪੁਰੇ ਗੁਰ ਮਿਲੇ ਨਾਨਕ ਤੇ ਜਨ ਸੂ ਫਲ ਫਲੇ ਗਉੜੀ ਮਹਲਾ ਪੰਜਵਾ ਸੂਕੇ ਹਰੇ ਕੀ ਏਖ ਨਮਾਹਿ ਅੰਮ੍ਰਿਤ ਦ੍ਰਿਸ਼ਟ ਸੰਤ ਜਿਵਾਈ ਤਾ ਟੇਕਸਟ ਪੂਰੇ ਗੁਰੂਦੇਵ ਸੇਵਕ ਕੋਦੀਨੀ ਆਪਣੀ ਸੇਵ ਰਹਾ ਮਿਟ ਗਈ ਚਿੰਤ ਉਨੀ ਮਨ ਆਸਾ ਕਰੀ ਦਿਆ ਸਤਗੁਰ ਗੁਣਤਾਸ ਦੁੱਖ ਨਾ ਠੇ ਸੁਖ ਆਏ ਸਮਾਏ ਢੀਲ ਨਾ ਪਰੀ ਜਾਂ ਗੁਰ ਫਰਮਾਏ ਏਛ ਪੁਨੀ ਪੂਰੇ ਗੁਰ ਮਿਲੇ नानक तेजन सू फल फले गोडी महला पंजवा सूके हरे किए खिन माहे अमृत दृष्ट संत जीवाए काटे कष्ट पूरे गुरुदेव सेवक कौ दीनी अपनी सेव रहा मिट गई चिंता उनी मन आशा ਕਰੀ ਦਇਆ ਸਤ ਗੁਰ ਗੁਣਤਾਸ ਦੁਖ ਨਾ ਟੇ ਸੁਖ ਆਏ ਸਮਾਏ ਢੀਲ ਨਾ ਪਰੀ ਜਾਂ ਗੁਰ ਫਰਮਾਏ ਏਛੁ ਪੁਨੀ ਪੁਰੇ ਗੁਰ ਮਿਲੇ ਨਾਨਕ ਤੇ ਜਨ ਸੁਫਲ ਫਲੇ ਗੋੜੀ ਮਹਲਾ ਪੰਜਵਾਂ ਸੂਕੇ ਹਰੇ ਕੀਏ ਖਿ ਨਮਾਹਿ ਅੰਮ੍ਰਿਤ ਦ੍ਰਿਸ਼ਟ ਸੰਤ ਜਿਵਾਈ ਕਾਟੇ ਕਸਟ ਪੂਰੇ ਗੁਰਦੇਵ ਸੇਵਕ ਕਉ ਦੀਨੀ ਆਪਣੀ ਸੇਵ ਰਹਾ ਮਿਟ ਗਈ ਚਿੰਤ ਹੁ ਨੀ ਮੰਨ ਆਸ ਕਰੀ ਦਿਆ ਸਤਗੁਰ ਗੁਣਤਾਸ ਦੁਖ ਨਾ ਟੇ ਸੁਖ ਆਏ ਸਮਾਏ ਢੀਲ ਨਾ ਪਰੀ ਜਾਂ ਗੁਰ ਫਰਮਾਏ ਏਛ ਪੁਨੀ ਪੂਰੇ ਗੁਰ ਮਿਲੇ नानक तेजन सुफल फले गोडी महला पंचवा सूके हरे किए खिन माहे अमृत दृष्ट संत जिवाय काटे कष्ट पूरे गुरुदेव सेवक कौ दीनी अपनी सेव रहा मिट गई चिंता पुनी मन आशा करी दया सतगुरु गुणतास ਦੁੱਖ ਨਾ ਠੇ ਸੁਖ ਆਏ ਸਮਾਏ ਢੀਲ ਨਾ ਪਰੀ ਜਾਂ ਗੁਰ ਫਰਮਾਏ ਏਛ ਪੁਨੀ ਪੁਰੇ ਗੁਰ ਮਿਲੇ ਨਾਨਕ ਤੇ ਜਨ ਸੂ ਫਲ ਫਲੇ ਗੋੜੀ ਮਹਲਾ ਪੰਜਵਾਂ ਸੂਕੇ ਹਰੇ ਕੀ ਏਖ ਨਮਾਹਿ ਅੰਮ੍ਰਿਤ ਦ੍ਰਿਸ਼ਟ ਸੰਤ ਜਿਵਾਈ ਕਾਟੇ ਕਸ਼ਟ ਪੂਰੇ ਗੁਰudev ਸੇਵਕ ਕਉ ਦੀਨੀ ਆਪਣੀ ਸੇਵ ਰਹਾ ਮਿਟ ਗਈ ਚਿੰਤ ਪੁਨੀ ਮਨ ਆਸਾ ਕਰੀ ਦਇਆ ਸਤ ਗੁਰ ਗੁਣਤਾ ਸਭ ਦੁੱਖ ਨਾ ਠੇ ਸੁਖ ਆਏ ਸਮਾਏ ਢੀਲ ਨਾ ਪਰੀ ਜਾਂ ਗੁਰ ਫਰਮਾਏ ਇਛ ਪੁਨੀ ਪੂਰੇ ਗੁਰ ਮਿਲੇ नानक तेजन सुफल फले गोडी महला पंचवा सूके हरे किए खन माहे अमृत दृष्ट संत जिवाय काटे कष्ट पूरे गुरुदेव सेवक कौदिनी अपनी सेव रहा मिट गई चिंता पुनी मन आशा करी दया सतगुरु गुणतास ਦੁੱਖ ਨਾ ਟੇ ਸੁਖ ਆਏ ਸਮਾਏ ਢੀਲ ਨਾ ਪਰੀ ਜਾਂ ਗੁਰ ਫਰਮਾਏ ਏਛ ਪੁਨੀ ਪੁਰੇ ਗੁਰ ਮਿਲੇ ਨਾਨਕ ਤੇ ਜਨ ਸੁਫਲ ਫਲੇ ਗੋੜੀ ਮਹਲਾ ਪੰਜਵਾਂ ਸੂਕੇ ਹਰੇ ਕੀ ਏਖ ਨਮਾਹਿ ਅੰਮ੍ਰਿਤ ਦ੍ਰਿਸ਼ਟ ਸੰਤ ਜਿਵਾਈ ਕਾਟੇ ਕਸ਼ਟ ਪੂਰੇ ਗੁਰudev ਸੇਵਕ ਕਉ ਦੀਨੀ ਆਪਣੀ ਸੇਵ ਰਹਾ ਮਿਟ ਗਈ ਚਿੰਤ ਹੁ ਨੀ ਮੰਨ ਆਸਾ ਕਰੀ ਦਇਆ ਸਤ ਗੁਰ ਗੁਣਤਾ ਸਭ ਦੁੱਖ ਨਾ ਠੇ ਸੁਖ ਆਏ ਸਮਾਏ ਢੀਲ ਨਾ ਪਰੀ ਜਾਂ ਗੁਰ ਫਰਮਾਏ ਇਛ ਪੁਨੀ ਪੂਰੇ ਗੁਰ ਮਿਲੇ नानक तेजन सुफल फले गोडी महला पंजवा सूके हरे किए खन माहे अमृत दृष्ट संत जिवाय काटे कष्ट पूरे गुरुदेव सेवक कौ दीनी अपनी सेव रह मिट गई चिंता पुनी मन आशा करी दया सतगुरु गुणतास ਦੁੱਖ ਨਾ ਟੇ ਸੁਖ ਆਏ ਸਮਾਏ ਢੀਲ ਨਾ ਪਰੀ ਜਾਂ ਗੁਰ ਫਰਮਾਏ ਏਛੁ ਪੁਨੀ ਪੁਰੇ ਗੁਰ ਮਿਲੇ ਨਾਨਕ ਤੇ ਜਨ ਸੁਫਲ ਫਲੇ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ